कल ऑनरेबल कोर्ट ਨੇ ਮਲੇਰਕੋਟਲਾ ਦੀ ਕੋਰਟ ਨੇ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਨੂੰ ਨਰੇਸ਼ ਯਾਦਵ ਨੂੰ ਜਿਹੜਾ ਬਹੁਤ ਹੀ ਚहेता ਮੰਨਿਆ ਜਾਂਦਾ ਹੈ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਦਾ ਉਹ ਰੂਦੀਆਂ ਕੁਝ ਤਸਵੀਰਾਂ ਵੀ ਮੈਂ ਸਾਂਝੀ ਕਰ ਰਿਹਾ ਕਿ ਇਹ ਉਹ ਐਮਐਲਏ ਹੈ ਜਿਹਨੂੰ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਨਹੀਂ ਕਈ ਵਾਰੀ ਐਮਐਲਏ ਦੀ ਟਿਕਟ ਦੇ ਕੇ نوازਿਆ ਆ ਹਰਪਾਲ ਚੀਮਾ ਸਾਹਿਬ ਨਾਲ ਉਹਦੀ ਫੋਟੋ ਇਹ ਭਗਵੰਤ ਮਾਨ ਨਾਲ ਉਹਦੀ ਫੋਟੋ ਔਰ ਇਹ ਸਪੀਕਰ ਸਾਹਿਬ ਕੋਲਤਾਰ ਸੰਧਵਾ ਤੇ ਸਾਰੀ ਆਮ ਆਦਮੀ ਪਾਰਟੀ ਦੀ ਜੋ ਲੀਡਰਸ਼ਿਪ ਆ ਉਹਦੇ ਨਾਲ ਉਹਦੀ ਫੋਟੋ ਇਹ ਜਾਂ ਇਨਸਾਨ ਜੀਨੇ ਨੋਇੰਗਲੀ ਔਰ ਜਿਹਨੂੰ ਆਨਰੇਬਲ ਕੋਰਟ ਨੇ ਹਲੇ ਤਾ ਇਹਦੇ ਤੇ ਲੀਨਿਐਂਟ ਥਿਊ ਵਿਊ ਲਿਆ ਕਿ ਇਹ ਕੱਲਾ ਕੱਲਾ ਆਪਦੇ ਪਰਿਵਾਰ ਦਾ ਕਮਾਊ ਪੁੱਤ ਹੈ ਨਾ ਪਰ ਫਿਰ ਵੀ ਉਹ ਤੋਂ ਬਾਅਦ ਇਹਨੂੰ 120 ਵੀ ਕਨਸਪੀਰੇਸੀ ਟੈਪ 295A 120B ਦੇ ਨਾਲ ਪੜੀ ਜਾਂਦੀ ਹੈ 153A ਕਿ ਰਿਲੀਜੀਅਸ ਭਾਵਨਾ ਨੂੰ ਫੇਸ ਪਹੁੰਚਾਉਣਾ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਸੈਕੂਲਰਾਈਜ਼ ਕਰਨਾ ਉਹਨਾਂ ਦੇ ਧਰਮ ਗ੍ਰੰਥ ਨੂੰ ਕੁਰਾਨ ਸ਼ਰੀਫ ਨੂੰ ਉਹਦੀ ਬੇਅਤਵੀ ਕਰਨਾ ਔਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਹਜ਼ ਅ ਲੋਟ ਟੂ ਅਨਸਰ ਅਰਵਿੰਨ এজਰੀਵਾਲ ਭਗਵੰਤ ਮਾਨ ਔਰ ਇਹਨਾਂ ਦੀ ਸਮੁੱਚੀ ਟੀਮ ਇਹ ਇਸੇ ਪੋਲਿਟਿਕਸ ਤੇ ਤੁਹਾਡੀ ਬੁਨਿਆਦ ਖੜੀ ਆ ਹਿੰਦੂ ਸਿੱਖ ਕਿਵੇਂ ਲੜਾਉਣੇ ਆ ਹਿੰਦੂ ਮੁਸਲਮਾਨ ਭਾਈਚਾਰੇ ਦੀ ਲੜਾਈ ਕਿਵੇਂ ਕਰਾਉਣੀ ਆ ਸਿੱਖ ਹਿੰਦੂ ਸਿੱਖ ਕਿਵੇਂ ਮਸਲੇ ਖੜੇ ਕਰਨੇ ਆ ਔਰ ਇਹ ਬੁਨਿਆਦ ਤੇ ਅੱਜ ਤੁਹਾਡੀ ਪੋਲਿਟਿਕਸ ਕੀ ਟਿਕੀ ਆ ਹਲੇ ਤਾਂ ਇੱਕ ਕੇਸ ਤੇ ਤੁਹਾਡਾ ਕਨਵੈਕਸ਼ਨ ਆਈ ਹੈ ਮੇਰਾ ਇਹ ਮੰਨਣਾ ਕਿ ਜੇ ਇਨਕੁਆਇਰੀਆਂ ਹੋਣ ਲੱਗ ਪਈਆਂ ਤੇ ਹੋਰ ਵੀ ਕਈ ਪਰਦੇ ਖੁੱਲਣਗੇ ਔਰ ਇਹ ਗੱਲ ਵੀ ਸਪਸ਼ਟ ਹੋ ਕੇ ਆਊਗੀ ਕਿ ਇੱਕ ਇਨਸੀਡੈਂਟ ਨਹੀਂ ਕਈ ਇਨਸੀਡੈਂਟ ਤੁਸੀਂ ਕਰਾਏ ਜਿੱਥੇ ਮਾਹੌਲ ਖਰਾਬ ਕੀਤਾ ਔਰ ਮਾਹੌਲ ਖਰਾਬ ਕਰਕੇ ਫਿਰ ਉਹਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਸਿਰਫ ਇਸ ਲਈ ਕਿ ਤੁਸੀਂ ਆਪ ਦੇ ਆਪ ਨੂੰ ਪੋਲਿਟਿਕਲ ਪਾਰਟੀ ਦੇ ਤੌਰ ਤੇ ਇ ਸਟੈਬਲਿਸ਼ ਕਰ ਲੋ ਔਰ ਇੱਕ ਇਨਸੀਡੈਂਟ ਨਹੀਂ ਹੈ ਤੁਸੀਂ ਲੋਕਾਂ ਤੇ ਆਰਓ ਪਲਾਏ ਫਿਰ ਤੁਸੀਂ ਮਾਫੀ ਮੰਗੋ ਛੋਟੀ ਜਿਹੜੀ ਪੋਲਿਟਿਕਸ ਹੈ ਉਹ ਚੁੜੇ ਟਿੱਕੀ ਹੈ ਔਰ ਅੱਜ ਵੀ ਪੰਜਾਬ ਇਹ ਪੰਜਾਬ ਦਾ ਬਾਰਡਰ ਸਟੇਟ ਜਿੱਥੇ ਹਮੇਸ਼ਾ ਹੀ ਪਾਕਿਸਤਾਨ ਨੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਆ ਪਾਕਿਸਤਾਨ ਨੇ ਹੈ ਹਾਲਵੇਅਸ ਟ੍ਰਾਈਡ ਟੂ ਫੋਰਮੈਂਟ ਟ੍ਰਬਲ ਉਸ ਬਾਰਡਰ ਸਟੇਟ ਦੇ ਸੋਸ਼ਲ ਫੈਬਰਿਕ ਨੂੰ ਹਿੰਦੂ ਸਿੱਖ ਇਕਤਾ ਨੂੰ ਭਾਈਚਾਰਕ ਸਾਂਝ ਨੂੰ ਤੁਸੀਂ ਕਿਵੇਂ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿਰਫ ਤੇ ਸਿਰਫ ਇਸ ਲਈ ਕਿ ਤੁਹਾਡੇ ਸਿਆਸੀ ਪੈਰ ਜਮ ਜਾਵੇ ਸ਼ਾਇਦ ਸਿਆਸੀ ਪੈਰ ਜਮਾਉਣ ਤੇ ਇੱਕ ਵਾਰੀ ਤਾਂ ਤੁਸੀਂ ਕਾਮਯਾਬ ਹੋ ਗਏ ਹੋ ਨਗਰ ਥੋੜੇ ਝੂਠ ਦੀ ਰਾਜਨੀਤੀ ਧੋਖੇ ਦੀ ਰਾਜਨੀਤੀ ਫਰੇਬ ਦੀ ਰਾਜਨੀਤੀ ਅੱਜ ਉਹਦਾ ਪਰਦਾ ਫਾਸ਼ ਹੋ ਰਿਹਾ ਔਰ ਮੈਂ ਮੰਗ ਕਰਦਾ ਜਿੱਥੇ ਮੈਂ ਇਸ ਵਰਡਿਕ ਨੂੰ ਵੈਲਕਮ ਕਰਦਾ ਔਰ ਸ਼ਰਮ ਆਉਣੀ ਚਾਹੀਦੀ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਤੁਹਾਨੂੰ ਯੋ ਦਾ ਫਰਸਟ ਪੋਲਿਟੀਕਲ ਪਾਰਟੀ ਜਿਹਦੇ ਕਾਰਕੁਨ ਨੂੰ ਧਰਮ ਗ੍ਰੰਥ ਦੀ ਬੇਅਦਬੀ ਧਾਰਮਿਕ ਭਾਵਨਾਵਾਂ ਦੋ ਸਮੁਦਾਇ ਨੂੰ ਆਪਸ ਵਿੱਚ ਲੜਾਉਣ ਲਈ ਤੁਹਾਨੂੰ ਕਨਵਿੰਕਟ ਕੀਤਾ ਗਿਆ ਤੁਹਾਡੇ ਚਿਹਤੇ ਐਮਐਲਏ ਨੂੰ ਤੁਹਾਡੇ ਮੁੱਛ ਦੇ ਵਾਲ ਨੂੰ ਤੁਹਾਡੀ ਸੱਜੀ ਬਾਹ ਨੂੰ ਨਿਰੇਸ਼ ਯਾਦਵ ਨੂੰ ਆਈ ਥਿੰਕ ਇਲੈਕਸ਼ਨ ਕਮਿਸ਼ਨ ਸ਼ੁਡ ਟੇਕ ਨੋਟਿਸ ਡੀ ਰੈਕਗਨਾਈਜ਼ ਅ ਪਾਰਟੀ ਥੈਟ ਇਜ਼ ਟ੍ਰਾਈਂਗ ਟੂ ਕ੍ਰੀਏਟ ਟ੍ਰਬਲ ਇਨ ਦ ਬਾਰਡਰ ਸਟੇਟ ਐਟ ਦ ਸੇਮ ਟਾਈਮ ਸੀਬੀਆਈ ਸ਼ੁਡ ਸਟੈਪ ਇਨ ਆਨਰੇਬਲ ਕੋਰਟ ਸ਼ੁਡ ਮਾਰਕ ਅਨਕੁਆਇਰੀ ਆਫ 올 ਸੈਕ੍ਰੀਲੀਜ ਇਨਸੀਡੈਂਟਸ ਇਨ ਪੰਜਾਬ ਔਰ ਤੁਸੀਂ ਮੰਨੋ ਮੇਰੀ ਗੱਲ ਕਿ ਜੇ ਇਹ ਦੀ ਸਹੀ ਤਰੀਕੇ ਨਾਲ ਇਨਕੁਆਇਰੀ ਹੋ ਗਈ ਬਹੁਤ ਕੁਝ ਸਾਹਮਣੇ ਆਊਗਾ ਕਿ ਕਿਵੇਂ ਇੱਕ ਸਿਆਸੀ ਪਾਰਟੀ ਨੇ ਮਾਹੌਲ ਖਰਾਬ ਕਰਕੇ ਆਪਣਾ ਸਿਆਸੀ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਆ ਇਸ ਲਈ ਕੱਲੀ ਮਾਫੀ ਨਾਲ ਨਹੀਂ ਸਰਨਾ ਥੋੜੇ ਤੇ ਕਾਰਵਾਈ ਹੋਣੀ ਚਾਹੀਦੀ ਕਿ ਤੁਸੀਂ ਦੇਸ਼ ਦੇ ਹਿੱਤ ਦੇ ਖਿਲਾਫ ਜਾ ਕੇ ਬਾਰਡਰ ਸਟੇਟ ਦੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਜਿਹੜਾ ਦੇਸ਼ ਲਈ ਔਰ ਭਾਈ ਚਾਰ ਇੱਕਸਾਨ ਲਈ ਬਹੁਤ ਕਾਹਾਤਿਕ ਸਾਬਤ ਹੋ ਸਕਦਾ ਔਰ ਵਿਰੋਧੀ ਮੁਲਕ ਦੀਆਂ ਕੌਜੀਆਂ ਸ਼ਾਦਸ਼ਾ ਦਾ ਹਿੱਸਾ ਬਣ ਰਹੇ ਹੋ ਮੈਂ ਸਮਝਦਾ ਪਾਕਿਸਤਾਨ ਦੀ ਸੋਚ ਦਾ ਹੱਥ ਟੋਕਾ ਬਣ ਰਹੇ ਇਸ ਲਈ ਯੂ ਨੀਡ ਟੂ ਬੀ ਟੇਕਨ ਟੂ ਟਾਸਕ ਔਰ ਇਹ ਜੀ ਗੰਦੀ ਰਾਜਨੀਤੀ ਕਰਨ ਵਾਲੇ ਲੋਕ ਉਹਨਾਂ ਨੂੰ ਤਾਂ ਇਨੀ ਸਖਤ ਸਜ਼ਾ ਮਿਲਣੀ ਚਾਹੀਦੀ ਕਿ ਗਾਂ ਲੱਤਾਂ ਕੰਬੜ ਥੋਡੀਆਂ ਇਹ ਜੀ ਸੋਚ ਰੱਖਣ ਵਾਸਤੇ ਔਰ ਇਹ ਜੀ ਕਾਰਵਾਈ ਕਰਨ ਵਾਸਤੇ ਸੋ ਆਏ ਅੱਜ ਦੀ ਆਨਰੇਬਲ ਕੋਰਟਸ ਐਂਡ ਮੈਂ ਸੀਬੀਆਈ ਇਨਕੁਆਇਰੀ ਦੀ ਮੰਗ ਕਰਦਾ ਟੂ ਗੈਟ ਦ ਟਰੂਥ ਆਊਟ ਆਲ ਦ ਅਦਰ ਮੈਟਰਸ ਬਹੁਤ ਬਹੁਤ